ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਪਹੁੰਚੇ ਹਾਂ ਬਠਿੰਡਾ ਦੀ ਠੰਡੀ ਸੜਕ ਤੇ, ਕਿਤੇ ਘਟਨਾ ਵਾਪਰੀ ਹੈ। ਤੁਹਾਨੂੰ ਤਸਵੀਰਾਂ ਵੀ ਦਿਖਾ ਸਕਦੇ ਹਾਂ। ਸਹਾਰਾ ਜਨਸੇਵਾ ਦੀ ਐਂਬੂਲੈਂਸ ਵੀ ਖੜੀ ਆ, ਪੁਲਿਸ ਅ, ਅਧਿਕਾਰੀ ਵੀ ਮੌਜੂਦ ਨੇ। ਇੱਕ ਲੜਕੀ ਕੱਲ ਤੋਂ ਜਿਹੜੀ ਕਿ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਤੇ ਕੰਮ ਕਰਦੀ ਸੀ, ਸ਼ੋਰੂਮ 'ਚ ਕੰਮ ਕਰਦੀ ਸੀ, ਪਰ ਉਸਦੇ ਪਤੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੱਲ ਉਹ ਜਦੋਂ ਦੁਪਹਿਰੇ ਮੈਂ ਰੋਟੀ ਫੜਾਉਣ ਗਿਆ ਤੇ ਉਹ ਦੁਕਾਨ ਤੇ ਨਹੀਂ ਸੀ। ਅਸੀਂ ਉਸ ਨੂੰ ਫੋਨ ਕੀਤਾ ਗਿਆ ਤਾਂ ਉਸਨੇ ਕਿਹਾ ਕਿ ਮੈਂ ਆਪਣੀ ਸਹੇਲੀ ਨਾਲ ਅ, ਕਿਤੇ ਗਈ ਹੋਈ ਹਾਂ, ਔਰ ਉਹਨਾਂ ਨੇ ਕਿਹਾ ਕਿ ਦੁਪਹਿਰ ਤੋਂ ਬਾਅਦ ਉਹਨੇ ਫੋਨ ਬੰਦ ਕਰ ਲਿਆ ਗਿਆ। ਹਾਲਾਂਕਿ ਉਸ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਸੀ ਉਸਦੇ ਘਰ ਵਾਲੇ ਵੱਲੋਂ। ਉਹ ਕਹਿੰਦੇ ਵੀ ਸਵੇਰ ਸਾਨੂੰ ਜਦੋਂ ਲੋਕੇਸ਼ਨ ਉਸ ਤੋਂ ਅਸੀਂ ਟਰੇਸ ਕਰ ਰਹੇ ਸੀ ਤਾਂ ਪੁਲਿਸ ਅਧਿਕਾਰੀਆਂ ਨਾਲ ਪਹੁੰਚੇ ਤਾਂ ਠੰਡੀ ਸੜਕ ਦੇ ਨਜ਼ਦੀਕ ਜਿਹੜੀਆਂ ਝਾੜੀਆਂ, ਉੱਥੋਂ ਉਹਦੀ ਮ੍ਰਿਤਕ ਦੇ ਜਾਂ ਆਪਾਂ ਕਹਿ ਦਈਏ ਲਾਸ਼ ਬਰਾਮਦ ਹੋਈ। ਸ਼ੰਕਾ ਜਤਾਇਆ ਜਾ ਰਿਹਾ ਕਿ ਉਸ ਲੜਕੀ ਦੀ, ਜਿਸ ਦੀ ਉਮਰ ਤਕਰੀਬਨ ਚੌਵੀ ਪੱਚੀ ਸਾਲ ਦੇ ਕਰੀਬ ਦੱਸੀ ਜਾ ਰਹੀ ਆ, ਔਰ ਉਸ ਨੂੰ ਕਤਲ ਕੀਤਾ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ। ਦੱਸਿਆ ਇਹ ਵੀ ਜਾ ਰਿਹਾ ਵੀ ਉਸ ਦੇ ਸਰੀਰ ਤੇ ਕਾਫੀ ਨਿਸ਼ਾਨ ਵੀ ਨੇ। ਸਹਾਰਾ ਜਨਸੇਵਾ ਦੀ ਟੀਮ ਵੀ ਪਹੁੰਚੀ ਆ। ਉਹ ਅਹ, ਕਹਿੰਦੇ ਵੀ ਮ੍ਰਿਤਕ ਦੇਹ ਨੂੰ ਜਦੋਂ ਪੁਲਿਸ ਅਧਿਕਾਰੀ ਜਾਂਚ ਤੋਂ ਬਾਅਦ ਸੌਂਪਣਗੇ ਤਾਂ ਉਸ ਨੂੰ ਹਸਪਤਾਲ ਭੇਜਿਆ ਜਾਊਗਾ। ਪਰ ਉਸ ਦੇ ਪਤੀ ਵੱਲੋਂ ਵੀ ਜਿਹੜੀ ਇਹ ਗੱਲ ਦੱਸੀ ਗਈ ਆ ਵੀ ਉਸ ਲੜਕੀ ਦਾ, ਜੋ ਉਸ ਦੀ ਘਰਵਾਲੀ ਸੀ, ਉਸ ਦਾ ਕਿਸੇ ਲੜਕੇ ਨਾਲ ਅਫੇਅਰ ਸੀ। ਹਾਲਾਂਕਿ ਤਿੰਨ ਸਾਲ ਉਸ ਦੇ ਵਿਆਹ ਨੂੰ ਹੋ ਗਏ ਸੀ। ਉਹ ਕਹਿੰਦੇ ਵਿਆਹ ਤੋਂ ਬਾਅਦ ਅਫੇਅਰ ਚੱਲ ਰਿਹਾ ਸੀ ਔਰ ਸ਼ੰਕਾ ਜਤਾਇਆ ਜਾ ਰਿਹਾ ਵੀ ਉਸ ਲੜਕੇ ਵੱਲੋਂ ਹੋ ਸਕਦਾ ਉਸ ਦਾ ਕਤਲ ਕੀਤਾ ਹੋਵੇ। ਹਾਲਾਂਕਿ ਹਜੇ ਪੁਲਿਸ ਅਧਿਕਾਰੀ ਉਸ ਮਾਮਲੇ ਦੀ ਜਾਂਚ ਕਰ ਰਹੇ ਨੇ। ਸਹਾਰਾ ਜਨ ਸੇਵਾ ਦੇ ਤੇ ਪੁਲਿਸ ਅਧਿਕਾਰੀਆਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ, ਉਹ ਸੁਣਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਾਹਿਲ ਹੈ ਜੀ।
ਅਹ ਕੀ ਘਟਨਾ ਵਾਪਰੀ ਹੈ?
ਸਰ, ਮੇਰੀ ਵਾਈਫ ਹੈ ਜੀ ਜਿਹੜੇ ਹੈਗੇ ਆ।
ਸਹੀ।
ਇਹ ਨਹੀਂ, ਸਾਢੇ ਬਾਰਾਂ ਵਜੇ ਦੇ ਗਏ ਹੋਏ ਸੀ ਜੀ ਕੰਮ ਉੱਥੋਂ ਜਿੱਥੇ ਜੋਬ ਕਰਦੇ ਜੀ।
ਜੀ।
ਉਸ ਤੋਂ ਬਾਅਦ ਮੈਂ ਰੋਟੀ ਲੈਣ ਦੇਣ ਗਿਆ ਜੀ ਇਹਨੂੰ, ਹੈ ਨਹੀਂ ਸੀ ਜੀ ਦੁਕਾਨ 'ਤੇ ਜੀ। ਉਹ ਕਹਿੰਦੇ ਚਲੀ ਗਈ ਜੀ। ਜਦੋਂ ਫੋਨ ਕਰਕੇ ਪੁੱਛਿਆ, ਕਹਿੰਦੀ ਮੈਂ ਸਹੇਲੀ ਦੇ ਨਾਲ ਆ ਜੀ। ਹੁਣ ਜੀ ਉਸ ਤੋਂ ਬਾਅਦ ਜੀ ਫੋਨ ਸੁੱਚ ਆਫ ਕਰ ਲਿਆ। ਉਸ ਤੋਂ ਬਾਅਦ ਚਾਰ ਵਜੇ ਫੋਨ ਚੱਕਿਆ ਇਹਨੇ ਆਪਦੀ ਮੰਮੀ ਦਾ, ਉਦੋਂ ਕਹਿੰਦੀ ਕਿ ਮੈਂ ਤਲਵੰਡੀ ਤੋਂ ਆ ਰਹੀ ਹਾਂ ਜੀ। ਤੇ ਉਸ ਤੋਂ ਬਾਅਦ ਜੀ ਫਿਰ ਫੋਨ ਹੀ ਨਹੀਂ ਚੱਕਿਆ ਜੀ।
ਫਿਰ ਕਿਵੇਂ ਪਤਾ
ਮੇ- ਮੇਰਾ ਫੋਨ ਐ ਚੱਕਿਆ ਸੀਗਾ ਕਿ ਤੂੰ ਮੇਰੀ ਮੰਮੀ ਨੂੰ ਨਾ ਦੱਸ ਕਿ ਮੈਂ ਕਿੱਥੇ ਹਾਂ,
ਤਾਂ ਕੌਣ ਸੀ ਸਹੇਲੀ ਕੌਣ ਸੀ?
ਕਿ ਮੈਂ ਆਪੇ ਆ ਜਾਊਂ। ਸਹੇਲੀ ਦਾ ਨਾਮ ਨਹੀਂ ਪਤਾ, ਨਾ ਤਾਂ ਜੀ ਗੱਲ ਕਰਾਈ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਹੁਣ?
ਇਹ ਸਰ, ਅਸੀਂ ਕੱਲ ਰਿਪੋਰਟ ਲਿਖਾਈ ਸੀ ਸਾਢੇ ਸੱਤ ਵਜੇ ਰਾਤ ਨੂੰ।
ਹੂੰ।
ਉਸ ਤੋਂ ਬਾਅਦ ਜੀ ਅਸੀਂ ਸਵੇਰੇ ਅਸੀਂ ਨਾ ਦਸ ਵਜੇ ਚੈੱਕ ਕਰਨ ਗਏ ਸੀ ਸ਼ੋਰੂਮ 'ਚ ਤਾਂ ਨਹੀਂ ਆ ਗਈ ਜੀ। ਉੱਥੇ ਵੀ ਨਹੀਂ ਆਈ ਜੀ ਦੁਬਾਰਾ ਸਵੇਰੇ। ਫਿਰ ਸਾਨੂੰ ਕੋਤਵਾਲੀ ਸਰ ਨੇ ਇੱਕ ਕੋਤਵਾਲੀ 'ਚ ਇੱਕ ਸਰ ਨੇ ਲੋਕੇਸ਼ਨ ਦਿੱਤੀ ਇਹਨਾਂ ਦੀ ਕੱਢ ਕੇ।
ਜੀ।
ਅਸੀਂ ਇੱਥੇ ਸਰਚਿੰਗ ਕਰ ਰਹੇ ਸੀ। ਉਸ ਤੋਂ ਬਾਅਦ ਇਹਨਾਂ ਨੂੰ ਨਾਕਾ ਲੱਗਿਆ ਸੀ, ਇਹਨਾਂ ਨੂੰ ਅਸੀਂ ਕੱਢ ਕੇ ਦਿੱਤੀ, ਸਰ ਸਾਨੂੰ ਸਮਝ ਹੀ ਨਹੀਂ ਆ ਰਹੀ। ਜਦੋਂ ਅਸੀਂ ਇੱਥੇ ਆਉਂਦੇ ਹਾਂ ਤਾਂ ਉੱਧਰ ਲੋਕੇਸ਼ਨ ਚੱਲ ਜਾਂਦੀ ਹੈ, ਉੱਧਰ ਜਾਂਦੇ ਹਾਂ ਤਾਂ ਲੋਕੇਸ਼ਨ ਇੱਧਰ ਆ ਜਾਂਦੀ ਹੈ। ਤੇ ਇਹਨਾਂ ਨੇ ਜੀ ਛਾਣਬੀਨ ਕੀਤੀ ਹੈ, ਸੱਤ ਅੱਠ ਜਣੇ ਸੀਗੇ ਜੀ, ਤੇ ਇੱਥੇ ਮਿਲੀ ਜੀ।
ਡੈਡ ਬੋਡੀ ਮਿਲੀ?
ਹਾਂਜੀ।
ਹਾਂ, ਕੀ ਲੱਗਿਆ, ਕਿਵੇਂ ਅਹ, ਮਤਲਬ ਹੋਈ ਮੌਤ ਉਹਨਾਂ ਦੀ?
ਸਰ, ਹੁਣ ਮੈਨੂੰ ਵੀ ਆਪ ਨੂੰ ਨਹੀਂ ਪਤਾ ਜੀ ਕਿਸ
ਨਹੀਂ, ਹੁਣ ਸੱਟ ਸੁੱਟ ਲੱਗੀ ਹੋਈ?
ਕਤਲ ਲਗਾ, ਕਤਲ ਦਾ ਸ਼ੱਕ ਹੈ ਕਿ?
ਕਿਸ ਨੇ ਮਾਰਿਆ ਜੀ ਜਾਣ ਕੀ।
ਹਮ।
ਫੇਰ ਫੂਰ ਸੀਗਾ?
ਹਾਂਜੀ, ਅਫੇਅਰ ਹੀ ਚੱਲ ਰਿਹਾ ਸੀਗਾ ਸੀਗਾ ਜੀ ਉਹਦਾ ਜੀ।
ਕਿੱਥੋਂ ਦਾ ਰਹਿਣ ਵਾਲਾ?
ਤਿੰਨ ਨੰਬਰ ਗਲੀ ਦਾ ਹੈਗਾ ਜੀ, ਅਰਜੁਨ ਨਗਰ ਗਲੀ 'ਚ, ਅਰਜੁਨ ਨਗਰ 'ਚ ਰਹਿੰਦਾ ਸੀ ਜੀ।
ਕੀ ਲੱਗਦਾ ਕੀ ਹੈ ਤੁਹਾਨੂੰ?
ਹੁਣ ਜੀ ਘਰੋਂ ਪਹਿਲਾਂ ਪੱਟਤਾ ਜੀ ਮੈਨੂੰ। ਹੁਣ ਜੀ ਇੱਥੇ ਅਸੀਂ ਕਿਰਾਏ 'ਤੇ ਰਹਿ ਰਹੇ ਸੀ। ਇਹਦੀ ਮੰਮੀ ਨੂੰ ਸਮਝਾਤਾ ਸੀ ਕਿ ਕੋਈ ਗੱਲ ਨਹੀਂ, ਮੈਂ ਇਹਦਾ ਫਿਰ ਵੀ ਸਾਥ ਨਹੀਂ ਛੱਡਿਆ ਜੀ। ਅਸੀਂ ਇਕੱਠੇ ਰਹਿ ਰਹੇ ਸੀਗੇ, ਪਰ ਉਹ ਮੁੰਡਾ ਬਾਜ਼ ਨਹੀਂ ਆ ਰਿਹਾ ਸੀ। ਉਹਦੇ ਘਰ, ਉਹਦੀ ਦੁਕਾਨਾਂ ਦੇ ਬਾਹਰ ਗੇੜੀਆਂ ਮਾਰਦਾ ਸੀ।
ਅੱਛਾ, ਇਹ ਵਿਆਹ ਤੋਂ ਪਹਿਲਾਂ ਹੀ ਫੇਰ ਚੱਲ ਰਹੇ ਸੀ ਕਿ ਬਾਅਦ ਚ?
ਬਾਅਦ 'ਚ ਜੀ।
ਕਿੰਨੇ ਮਹੀਨੇ ਹੋ ਗਏ?
ਚਾਰ ਮਹੀਨੇ ਹੋ ਗਏ ਜੀ ਇਹ ਗੱਲ ਨੂੰ।
ਵਿਆਹ ਨੂੰ ਕਿੰਨੀ ਦੇਰ ਹੋ ਗਈ ਤੁਹਾਡੇ?
ਤੁਸੀਂ ਘਰ ਘਰਦਿਆਂ ਨੂੰ ਦੱਸਿਆ ਨਹੀਂ ਲੜਕੀ ਦੇ?
ਅਫੇਅਰ ਨੂੰ ਜੀ। ਦੱਸਿਆ ਸੀ, ਸਾਰਾ ਕੁਛ ਪਤਾ ਲੱਗ ਗਿਆ ਸੀ ਜੀ ਘਰੇ।
ਵਿਆਹ ਨੂੰ ਕਿੰਨੀ ਦੇਰ ਹੋ ਗਈ ਸੀ ਤੁਹਾਡੇ?
ਵਿਆਹ ਨੂੰ ਜੀ ਹੋ ਗਈ ਤਿੰਨ ਸਾਢੇ ਤਿੰਨ ਸਾਲ ਹੋ ਗਏ ਜੀ।
ਕੀ ਨਾਮ ਹੈ ਜੀ ਤੇ ਕੀ ਮਾਮਲਾ ਇਹਦੇ?
ਮੇਰਾ ਨਾਮ ਸੰਦੀਪ ਸਿੰਘ ਆ ਸਰ, ਸਰਜਨ ਸਾਹਿਬ ਮੈਂਬਰ ਹਾਂ। ਸਾਡੇ ਹੈਲਪਲਾਈਨ ਨੰਬਰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ 'ਤੇ ਸੂਚਨਾ ਮਿਲੀ ਸੀਗੀ, ਬਠਿੰਡਾ ਠੰਡੀ ਸੜਕ ਅ, ਵਿੱਚ ਪੁਰਾਣੀ ਕਨਾਲ ਚੌਂਕੀ ਹੁੰਦੀ ਸੀ, ਉਹਦੇ ਬੈਕ ਸਾਈਡ 'ਤੇ ਇੱਕ ਡੈੱਡ ਬੋਡੀ ਪਈ ਆ। ਜਦ ਮੌਕੇ 'ਤੇ ਆ ਕੇ ਦੇਖਿਆ, ਥਾਣਾ canal police, D S D S P city one, S P city ਮੌਕੇ 'ਤੇ ਪਹੁੰਚੇ ਹੋਏ ਆ ਤੇ ਫੋਰੈਂਸਿਕ ਟੀਮਾਂ ਵੀ ਮੌਕੇ 'ਤੇ ਆ ਗਈਆਂ, ਜਾਂਚ ਪੜਤਾਲ ਕਰ ਰਹੀਆਂ ਨੇ। ਇਹ ਲੇਡੀ ਦੀ ਡੈੱਡ ਬੋਡੀ ਆ, ਜਿਹਦੀ ਉਮਰ ਤੀਹ ਤੋਂ ਬੱਤੀ ਸਾਲ ਆ। ਬਾਕੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਇਹਦੀ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਰਹੇ ਹਾਂ ਜੀ।
ਕੀ ਲੱਗਦਾ ਵੀ ਕੋਈ ਤੇਜ਼ ਹਥਿਆਰ ਵੱਜਿਆ ਕੋਈ ਤੇ?
ਸਰ, ਅਜੇ ਇਸ ਵਿਸ਼ੇ ਤੇ ਪੁਲਿਸ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਪੜਤਾਲ ਕਰ ਰਹੀ ਹੈ ਜੀ।
ਜੀ ਸਰ, ਕੀ ਕਹਿਣਾ ਚਾਹੁੰਦੇ, ਮਰਡਰ ਹੋਇਆ?
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਰੀਤਿਕਾ ਨਾਮ ਦੀ ਲੜਕੀ, ਜਿਸ ਦੀ ਡੈੱਡ ਬੋਡੀ ਅੱਜ ਠੰਡੀ ਸੜਕ ਥਾਣਾ ਕਨਾਲ ਕਲੋਨੀ ਦੇ ਏਰੀਆ ਦੇ ਵਿੱਚ ਮਿਲੀ ਹੈ। ਅ, ਇਸ ਸੰਬੰਧ ਦੇ ਵਿੱਚ ਇਹ ਰੀਤਿਕਾ ਜਿਹੜੀ ਲੜਕੀ ਹੈ, ਇਹ ਬੈਂਕ ਬਾਜ਼ਾਰ ਦੇ ਵਿੱਚ ਇੱਕ ਪ੍ਰਾਈਵੇਟ ਸ਼ੋਰੂਮ ਦੇ ਉੱਪਰ ਕੰਮ ਕਰਦੀ ਹੈ। ਕੱਲ ਮਾਰਨਿੰਗ ਤਕਰੀਬਨ ਨੌ ਦਸ ਵਜੇ ਘਰ ਤੋਂ ਗਈ ਸੀਗੀ ਕੰਮ ਦੇ ਉੱਪਰ, ਉਸ ਤੋਂ ਬਾਅਦ ਘਰ ਦੇ ਵਿੱਚ ਵਾਪਸ ਨਹੀਂ ਆਈ। ਤਾਂ ਅੱਜ ਅ, ਭਾਲ ਕਰਨ ਤੇ ਜਿਹੜੀ ਹੈਗੀ ਇਸ ਦੀ ਡੈੱਡ ਬੋਡੀ ਜਿਹੜੀ ਇਸ ਤੇ ਉਹ ਠੰਡੀ ਸੜਕ ਤੋਂ ਪਾਈ ਗਈ ਹੈ। ਇਸ ਸੰਬੰਧ ਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਕਤਲ ਦਾ ਮੁਕੱਦਮਾ ਦਰਜ ਕਰ ਰਹੇ ਹਾਂ, ਕਿਉਂਕਿ ਜਿਹੜੀ ਡੈੱਡ ਬੋਡੀ ਹੈ ਕ- ਰੀਤਿਕਾ ਹੈ, ਇਸ ਦਾ ਕਤਲ ਕਰਕੇ ਜਿਹੜਾ ਹੈਗਾ ਅ, ਲਾਸ਼ ਇੱਥੇ ਸੁੱਟੀ ਗਈ ਹੈ। ਉਸ ਸੰਬੰਧ ਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਰਹੇ ਹਾਂ ਤੇ ਜਿਹੜਾ ਵੀ ਦੋਸ਼ੀ ਹੋਊਗਾ, ਉਸ ਦੀ ਜਲਦੀ ਭਾਲ ਕਰਕੇ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਕਿੰਨੀ ਕੁ ਉਮਰ ਹੈ ਇਸ ਵਕਤ?
ਇਸ ਦੀ ਏਜ ਪੱਚੀ ਪੱਚੀ ਸਾਲ ਦੇ ਕਰੀਬ ਹੈ। ਤਿੰਨ ਸਾਲ ਤੋਂ ਇਹ ਮੈਰਿਡ ਹੈ ਸਾਹਿਲ ਯਾਦਵ ਨਾਮ ਦੇ ਲੜਕੇ ਦੇ ਨਾਲ ਤੇ ਗੋਪਾਲ ਨਗਰ ਦੇ ਰਹਿਣ ਵਾਲੇ ਨੇ ਬੇਸਿਕਲੀ।
ਕਾਹਦੇ ਨਾਲ ਕੀਤਾ ਕਤਲ?
ਆ ਦੇਖੋ, ਮੁੱਢਲੀ ਚੀ- ਜਿਹੜੀ ਇਨਵੈਸਟੀਗੇਸ਼ਨ ਤੋਂ ਨਿਕਲ ਕੇ ਆ ਰਿਹਾ ਹੈਗਾ, ਕਿਸੇ ਤੇਜ਼ ਹਥਿਆਰ ਦੇ ਨਾਲ ਇਹਦੇ ਗਲੇ ਦੇ ਉੱਪਰ ਵਾਰ ਕੀਤਾ ਗਿਆ।